ਕਰੋ ਸਿਆਪਾ ਹਾਏ ਹਾਏ, ਕਰੋ ਸਿਆਪਾ ਹਾਏ ਹਾਏ, ਯੂਨਸ ਸਰਕਾਰ ਮੁਰਦਾਬਾਦ।
ਫਤਿਹਗੜ ਚੂੜੀਆਂ 'ਚ ਹਿੰਦੂ ਸੰਗਠਨਾਂ ਦਾ ਫੁੱਟਿਆ ਗੁੱਸਾ, ਸ਼ਹਿਰ 'ਚ ਕੱਢਿਆ ਗਿਆ ਵਿਸ਼ਾਲ ਰੋਸ ਮਾਰਚ। ਬੰਗਲਾਦੇਸ਼ ਵਿਰੁੱਧ ਹਿੰਦੂ ਸੰਗਠਨਾਂ ਵੱਲੋਂ ਕੀਤੀ ਗਈ ਨਾਅਰੇਬਾਜ਼ੀ, ਕਿਹਾ ਬੰਗਲਾਦੇਸ਼ 'ਚ ਸਨਾਤਨੀ ਹਿੰਦੂਆਂ ਤੇ ਅੱਤਿਆਚਾਰ ਬੰਦ ਹੋਵੇ। ਫਤਿਹਗੜ੍ਹ 'ਚ ਵੱਖ-ਵੱਖ ਹਿੰਦੂ ਸੰਗਠਨਾਂ ਵੱਲੋਂ ਬੰਗਲਾਦੇਸ਼ ਵਿਰੁੱਧ ਰੋਸ ਮਾਰਚ ਕੱਢਿਆ ਗਿਆ, ਜੋ ਗਾਗਰਾਵਾਲਾ ਮੰਦਰ ਤੋਂ ਹੁੰਦਾ ਹੋਇਆ ਵੱਖ-ਵੱਖ ਸ਼ਹਿਰ ਦੇ ਹਿੱਸਿਆਂ ਚੋਂ ਗੁਜ਼ਰ ਕੇ ਪੁਰਾਣਾ ਬੱਸ ਅੱਡਾ ਵਿਖੇ ਸਮਾਪਤ ਹੋਇਆ। ਇਸ ਮੌਕੇ ਵੱਖ-ਵੱਖ ਹਿੰਦੂ ਸੰਗਠਨਾਂ ਦੇ ਆਗੂਆਂ ਵੱਲੋਂ ਬੰਗਲਾਦੇਸ਼ ਵਿਰੁੱਧ ਜ਼ਬਰਦਸਤ ਨਾਅਰੇਬਾਜ਼ੀ ਕੀਤੀ ਗਈ ਅਤੇ ਹਿੰਦੂ ਸੰਗਠਨਾਂ ਦੇ ਆਗੂਆਂ ਨੇ ਕਿਹਾ ਕਿ ਬੰਗਲਾਦੇਸ਼ ਵਿੱਚ ਸਨਾਤਨੀ ਹਿੰਦੂਆਂ ਉੱਪਰ ਅੱਤਿਆਚਾਰ ਹੋ ਰਿਹਾ ਹੈ, ਉਸ ਨੂੰ ਬੰਦ ਹੋਣਾ ਚਾਹੀਦਾ। ਉਹਨਾਂ ਨੇ ਕਿਹਾ ਕਿ ਸਨਾਤਨੀ ਹਿੰਦੂਆਂ ਤੇ ਬੰਗਲਾਦੇਸ਼ 'ਚ ਹੋ ਰਹੇ ਅੱਤਿਆਚਾਰ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਅੱਜ ਦੇ ਰੋਸ ਪ੍ਰਦਰਸ਼ਨ ਵਿੱਚ ਵੱਡੀ ਗਿਣਤੀ ਵਿੱਚ ਬੀਬੀਆਂ ਵੀ ਸ਼ਾਮਲ ਸਨ, ਜਿਨ੍ਹਾਂ ਨੇ ਗੁੱਸੇ ਭਰੇ ਲਹਿਜੇ 'ਚ ਕਿਹਾ ਕਿ ਬੰਗਲਾਦੇਸ਼ 'ਚ ਸਨਾਤਨੀ ਹਿੰਦੂਆਂ ਤੇ ਹੋ ਰਹੇ ਅੱਤਿਆਚਾਰ ਨੂੰ ਬੰਦ ਕੀਤਾ ਜਾਵੇ। ਉਹਨਾਂ ਕਿਹਾ ਕਿ ਅਗਰ ਹਿੰਦੂਆਂ ਉੱਪਰ ਬੰਗਲਾਦੇਸ਼ 'ਚ ਅੱਤਿਆਚਾਰ ਬੰਦ ਨਹੀਂ ਹੁੰਦਾ ਤਾਂ ਉਹ ਵੱਡੀ ਪੱਧਰ ਤੇ ਦੇਸ਼ ਵਿੱਚ ਅੰਦੋਲਨ ਸ਼ੁਰੂ ਕਰਨਗੇ। ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉੱਪਰ ਦਬਾਅ ਬਣਾਉਂਦਿਆਂ ਕਿਹਾ ਕਿ ਉਹ ਬੰਗਲਾਦੇਸ਼ ਵਿੱਚ ਸਨਾਤਨੀ ਹਿੰਦੂਆਂ ਉੱਪਰ ਹੋ ਰਹੇ ਅੱਤਿਆਚਾਰ ਵਿਰੁੱਧ ਆਵਾਜ਼ ਉਠਾਉਣ ਅਤੇ ਹਿੰਦੂਆਂ ਨੂੰ ਉੱਥੋਂ ਆਜ਼ਾਦ ਕਰਵਾਇਆ ਜਾਵੇ।
ਅੱਜ ਜਿਹੜਾ ਰੋਸ ਮਾਰਚ ਕੱਢਿਆ ਗਿਆ ਵਾ, ਇਹ ਬੰਗਲਾਦੇਸ਼ ਸਰਕਾਰ ਦੇ ਖਿਲਾਫ ਕੱਢਿਆ ਗਿਆ ਵਾ। ਬੰਗਲਾਦੇਸ਼ ਦੇ ਵਿੱਚ ਜਿੱਦਾਂ ਕਿ ਸਾਰਿਆਂ ਨੂੰ ਪਤਾ, ਸਾਰੇ ਟੀਵੀ ਚੈਨਲਾਂ ਤੇ, ਨਿਊਜ਼ ਚੈਨਲਾਂ ਤੇ ਚੱਲ ਰਿਹਾ ਵਾ ਕਿ ਜਿਹੜੀ ਉੱਥੋਂ ਦੀ ਕੱਟੜਪੰਥੀ ਸਰਕਾਰ ਤਖਤਾ ਪਲਟ ਕੇ ਬਣੀ ਆ, ਉਹਨੇ ਉੱਥੇ ਸਾਡੇ ਘੱਟ ਗਿਣਤੀ ਹਿੰਦੂ, ਬੁੱਧ, ਜੈਨੀ, ਸਿੱਖ ਸਾਰੇ ਸਮਾਜ ਤੇ ਬਹੁਤ ਅੱਤਿਆਚਾਰ ਕੀਤਾ। ਸਾਡੇ ਤੀਰਥ ਸਥਾਨ ਮੰਦਿਰ ਢਾਏ ਗਏ, ਗੁਰਦੁਆਰੇ ਢਾਏ ਗਏ ਨੇ, ਉੱਥੇ ਧੀਆਂ ਭੈਣਾਂ ਦੇ ਬਲਾਤਕਾਰ ਕੀਤੇ ਗਏ ਆ। ਭੈਣ ਦੇ ਸਾਹਮਣੇ, ਭਰਾ ਦੇ ਸਾਹਮਣੇ ਭੈਣ ਦਾ ਬਲਾਤਕਾਰ, ਪਿਓ ਦੇ ਸਾਹਮਣੇ ਧੀ ਦਾ, ਇੰਨੇ ਤਸ਼ੱਦਦ ਢਾਏ ਜਾ ਰਿਹਾ। ਉਹਦੇ ਸਬੰਧ 'ਚ ਅੱਜ ਫਤਿਹਗੜ ਚੂੜੀਆਂ 'ਚ ਰੋਸ ਮਾਰਚ ਕੱਢਿਆ ਗਿਆ ਵਾ।
ਕੀ ਮੰਗ ਕਰਦੇ ਜੀ?
ਅਸੀਂ ਬੰਗਲਾਦੇਸ਼ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹ ਅੱਤਿਆਚਾਰ ਬੰਦ ਕਰੇ। ਯੂਐਨਓ ਨੂੰ ਅਪੀਲ ਕਰਦੇ ਹਾਂ, ਉਹ ਇਸ ਸਾਰੇ ਵਰਤਾਂਤ ਨੂੰ ਦੇਖਦੇ ਹੋਏ ਇਹਦੇ ਵਿੱਚ ਦਖਲ ਦੇਵੇ, ਨਹੀਂ ਤੇ ਫਿਰ ਜੇ 1971 ਦੇ ਵਿੱਚ ਬੰਗਲਾਦੇਸ਼ ਬਣਾਇਆ ਜਾ ਸਕਦਾ ਵਾ, ਤੇ ਉੱਥੇ ਇੱਕ ਵੱਖਰਾ ਰਾਸ਼ਟਰ ਹਿੰਦੂ ਵਾਸਤੇ ਵੀ ਬਣਾਇਆ ਜਾ ਸਕਦਾ ਵਾ।
ਅੱਜ ਦਾ ਵਿਰੋਧ ਸ਼ਹਿਰ ਫਤਿਹਗੜ ਚੂੜੀਆਂ ਦੇ ਵਿੱਚ ਸਾਰੀਆਂ ਹੀ ਪਾਰਟੀਆਂ ਜਿਹੜੀਆਂ ਹੈਗੀਆਂ ਆਪਣੇ ਰਾਜਨੀਤਿਕ ਲੈਵਲ ਨੂੰ ਛੱਡ ਕੇ ਹੋਏ ਇਹਦੇ ਵਿੱਚ ਸਾਰੇ ਹੀ ਪਹੁੰਚੇ ਹੋਏ ਨੇ। ਇਹ ਕੋਈ ਰਾਜਨੀਤਿਕ ਵਿਰੋਧ ਨਹੀਂ ਆ, ਇਹ ਸਮਾਜਿਕ ਵਿਰੋਧ ਆ, ਜਿਹੜਾ ਕਿ ਹਰੇਕ ਸਮਾਜ ਦੇ ਜਿਹੜਾ ਹੈਗਾ ਰਹਿੰਦਾ ਇਨਸਾਨ ਆ। ਅੱਜ ਬੰਗਲਾਦੇਸ਼ ਦੇ ਵਿੱਚ ਜਿੰਨੇ ਵੀ ਆਪਣੇ ਹਿੰਦੂ ਭੈਣ ਭਰਾਵਾਂ ਉੱਤੇ ਉਤਪੀੜਨ ਹੋ ਰਿਹਾ ਉਹਨਾਂ ਦਾ, ਜਿਹੜੀ ਯੂਨਸ ਸਰਕਾਰ ਵੱਲੋਂ, ਇਸ ਚੀਜ਼ ਦਾ ਵਿਰੋਧ ਕਰਦੇ ਹੋਏ ਫਤਿਹਗੜ ਚੂੜੀਆਂ ਦੇ ਵਿੱਚ ਰੋਸ ਮਾਰਚ ਕੱਢਿਆ ਗਿਆ। ਇਹ ਸਾਰੇ ਜਿਹੜੀਆਂ ਹੈਗੀਆਂ ਧਾਰਮਿਕ ਸੰਸਥਾਵਾਂ ਤੇ ਰਾਜਨੀਤਿਕ ਪਾਰਟੀਆਂ ਦੇ ਸਾਰੇ ਹੀ ਬੰਦੇ ਸਾਡੇ ਇਕੱਠੇ ਹੋਏ ਨੇ। ਇਹ ਸਮਾਜਿਕ ਵਿਰੋਧ ਆ, ਇਹ ਰਾਜਨੀਤਿਕ ਵਿਰੋਧ ਨਹੀਂ।
ਅੱਜ ਦਾ ਜਿਹੜਾ ਇਹ ਰੋਸ ਮਾਰਚ ਕੱਢਿਆ ਗਿਆ, ਇਹ ਬੰਗਲਾਦੇਸ਼ ਸਰਕਾਰ ਦੇ ਖਿਲਾਫ, ਮੁਹੰਮਦ ਯੂਨਸ ਦੀ ਜਿਹੜੀ ਸਰਕਾਰ, ਜ਼ਬਰਦਸਤੀ ਸਰਕਾਰ ਜਿਹੜੀ ਬਣੀ ਹੈ, ਉਹ ਸਰਕਾਰ ਦੇ ਅੱਤਿਆਚਾਰਾਂ ਦੇ ਵਿਰੁੱਧ, ਜੋ ਹਿੰਦੂ ਅਤੇ ਸਨਾਤਨੀ ਸਮਾਜ ਦੇ ਉੱਤੇ ਉੱਥੇ ਅੱਤਿਆਚਾਰ ਢਾਏ ਜਾ ਰਹੇ ਨੇ, ਮੰਦਰਾਂ ਨੂੰ ਢਾਇਆ ਜਾ ਰਿਹਾ, ਧੀਆਂ ਭੈਣਾਂ ਦੇ ਨਾਲ ਬਲਾਤਕਾਰ ਕੀਤਾ ਜਾ ਰਿਹਾ, ਇਸ ਦੇ ਵਿਰੋਧ ਵਿੱਚ ਹਿੰਦੂ ਸਮਾਜ ਦੀ ਇੱਕ ਪ੍ਰਤਾੜਨਾ ਵਾ ਉਹਨਾਂ ਨੂੰ ਕਿ ਜਾਂ ਤੇ ਇਸ ਨੂੰ ਬੰਦ ਕਰ ਲਓ, ਨਹੀਂ ਤੇ ਹਿੰਦੂ ਸਮਾਜ ਹੁਣ ਜ਼ਿਆਦਾ ਹੋ ਚੁੱਕਾ ਹੈ। ਹਿੰਦੁਸਤਾਨ ਦਾ ਹਿੰਦੂ ਸਮਾਜ ਜਿਹੜਾ ਕਿ 1973 ਦੇ ਵਿੱਚ ਜੇਕਰ ਬੰਗਲਾਦੇਸ਼ ਨੂੰ ਇੱਕ ਵੱਖਰੀ ਸਰਕਾਰ ਬਣਾ ਕੇ ਦੇ ਸਕਦਾ ਵਾ, ਪਾਕਿਸਤਾਨ ਤੋਂ ਆਜ਼ਾਦ ਕਰਾ ਸਕਦਾ ਵਾ, ਉਹ ਹਿੰਦੂ ਸਮਾਜ ਭਾਰਤ ਦਾ ਸਕਸ਼ਮ ਹੈ ਤਾਂ ਅੱਜ ਉਸ ਬੰਗਲਾਦੇਸ਼ ਨੂੰ ਭਾਰਤ ਦੇ ਵਿੱਚ ਵੀ ਮਿਲਾਉਣ ਦੀ ਖਮਤਾ ਰੱਖਦਾ ਵਾ। ਇਸ ਕਰਕੇ ਮੈਂ ਜੋ ਅੱਜ ਦਾ ਰੋਸ ਮਾਰਚ ਨਿਕਲਿਆ ਵਾ, ਉਹਦੇ ਲਈ ਇਸ ਆਪਣਾ ਮੁਹੰਮਦ ਯੂਨਸ ਦੀ ਸਰਕਾਰ ਨੂੰ ਤਾੜਨਾ ਕਰਦਾ ਹਾਂ ਕਿ ਆਪਣੇ ਇਸ ਸਮਾਜ ਵਿੱਚ ਹੋ ਰਹੇ ਅੱਤਿਆਚਾਰ ਨੂੰ ਰੋਕਿਆ ਜਾਵੇ।
ਜੋ ਕੱਢਿਆ ਗਿਆ, ਇਹ ਬੰਗਲਾਦੇਸ਼ ਦੇ ਵਿਰੁੱਧ ਕੱਢਿਆ ਗਿਆ। ਬੰਗਲਾਦੇਸ਼ ਵਿੱਚ ਬਹੁਤ ਜ਼ਿਆਦਾ ਅੱਤਵਾਦ ਆਇਆ। ਜਦੋਂ ਦੀ ਸਰਕਾਰ ਦਾ ਰਾਜ ਪਲਟਾ ਹੋਇਆ, ਹਿੰਦੂਆਂ ਦੇ ਮੰਦਰਾਂ ਉੱਤੇ ਹਮਲੇ ਕੀਤੇ ਗਏ ਆ। ਇਹੋ ਬੰਗਲਾਦੇਸ਼ ਆ ਜਿਹਨੂੰ ਅਸੀਂ ਪੂਰੀ ਪਾਕਿਸਤਾਨ ਤੋਂ ਆਜ਼ਾਦ ਕਰਾਇਆ ਸੀ। ਇਸ ਕਰਕੇ ਪੂਰੀ ਤਾੜਨਾ ਦਿੰਦੇ ਆ। ਹਿੰਦੁਸਤਾਨ ਪੂਰੀ ਤਰ੍ਹਾਂ ਸਮਰੱਥ ਹੈਗਾ ਬੰਗਲਾਦੇਸ਼ ਦੇ ਇਸ ਰਵੱਈਏ ਨੂੰ ਬਦਲਣ ਦੇ ਵਿੱਚ। ਅਸੀਂ ਇਸ ਕਰਕੇ ਬੰਗਲਾਦੇਸ਼ੀ ਸਰਕਾਰ ਨੂੰ ਕਹਿੰਦੇ ਆ ਕਿ ਪਹਿਲਾਂ ਹੀ ਇਹ ਸਭ ਕੁਝ ਬੰਦ ਕਰ ਦੇ, ਹਿੰਦੂਆਂ ਦੇ ਜਿਹੜਾ ਅੱਤਿਆਚਾਰ ਹੋ ਰਿਹਾ ਉਹ ਬੰਦ ਕਰ ਦੇ, ਮੰਦਰਾਂ ਨੂੰ ਤੋੜਨਾ ਬੰਦ ਕਰ ਦੇ।
ਬਹੁਤ ਮਾੜਾ ਕੀਤਾ ਬੰਗਲਾਦੇਸ਼ ਨੇ, ਬਹੁਤ ਮਾੜਾ ਕੀਤਾ। ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ। ਸਾਡੇ ਨਾਲ ਇਨਸਾਫ ਹੋ ਰਿਹਾ ਹੈ, ਬਹੁਤ ਗਲਤ ਹੋ ਰਿਹਾ ਹੈ। हम हिंदू है, हम हिंदू है, एकता में रहेंगे, ਜਿੰਦਾਬਾਦ। ਅਸੀਂ ਮੰਗ ਕਰਦੇ ਹਾਂ ਵੀ ਬੰਗਲਾਦੇਸ਼ ਨੂੰ ਨਾਸ ਕੀਤਾ ਜਾਏ ਔਰ ਹਿੰਦੂਆਂ ਨੂੰ ਮੁਰਦਾਬਾਦ, ਬੰਗਲਾਦੇਸ਼ ਮੁਰਦਾਬਾਦ।
ਜੋ ਸਾਡੀ ਧੀਆਂ ਭੈਣਾਂ ਤੇ ਮਾਵਾਂ ਤੇ ਅੱਤਿਆਚਾਰ ਕਰ ਰਹੀ ਹੈ, ਉਹਨਾਂ ਨੂੰ ਬੰਦ ਕੀਤਾ ਜਾਏ। ਸਾਡੇ ਹਿੰਦੂ ਧਰਮ ਨੂੰ ਬਚਾਇਆ ਜਾਏ। ਹਿੰਦੂ ਧਰਮ ਜਿੰਦਾਬਾਦ, ਬੰਗਲਾਦੇਸ਼ ਸਰਕਾਰ ਮੁਰਦਾਬਾਦ। ਸਾਡੀਆਂ ਧੀਆਂ ਭੈਣਾਂ ਨੂੰ ਇਨਸਾਫ ਦਿੱਤਾ ਜਾਵੇ ਤੇ ਸਾਡੇ ਨਾਲ ਇਨਸਾਫ ਕੀਤਾ ਜਾਵੇ। ਹਿੰਦੂ ਧਰਮ ਜਿੰਦਾਬਾਦ, ਹਿੰਦੂ ਧਰਮ ਜਿੰਦਾਬਾਦ, ਬੰਗਲਾਦੇਸ਼ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।